ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਸਹਿਜ ਪਾਠ ਦਾ ਮਤਲਬ ਕੀ ਹੈ ਤੇ ਇਹ ਸਾਡੇ ਲਈ ਕਿਉਂ ਜ਼ਰੂਰੀ ਹੈ ਤੇ ਇਸ ਦੇ ਨਾਲ ਸਾਨੂੰ ਕੀ ਕੀ ਫਾਇਦੇ ਹੁੰਦੇ ਨੇ। ਜੇ ਤੁਹਾਡੇ ਕੋਲ ਸਹਿਜ ਪਾਠ ਦੀ ਵੀਡੀਓ ਆ ਰਹੀ ਆ ਤਾਂ ਇਹਦਾ ਮਤਲਬ ਵਾਹਿਗੁਰੂ ਤੁਹਾਨੂੰ ਆਪ ਸੁਨੇਹਾ ਦੇ ਰਹੇ ਨੇ ਕਿ ਹਾਂਜੀ, ਤੁਸੀਂ ਇਹ ਪਾਠ ਸੁਣੋ, ਇਹ ਕਰੋ। ਸਹਿਜ ਪਾਠ ਦਾ ਮਤਲਬ ਹੈ ਕਿ ਇਸ ਪਾਠ ਨੂੰ ਹੌਲੀ ਹੌਲੀ ਕਰਨਾ। ਕਈ ਵਾਰ ਅਸੀਂ ਵੀ ਤੇਜ਼ ਕਰ ਜਾਂਦੇ ਹਾਂ, ਬਟ ਸਹਿਜ ਪਾਠ ਦਾ ਮਤਲਬ ਹੈ ਕਿ ਸਹਿਜ ਨਾਲ ਪਾਠ ਕਰਨਾ, ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਹੈ। ਸੋ ਇਸ ਨੂੰ ਆਪਾਂ ਬੜੇ ਧਿਆਨ ਨਾਲ ਕਰਨਾ, ਬਾਣੀ ਨੂੰ ਸਮਝਣਾ। ਜਦੋਂ ਅਸੀਂ ਤੇਜ਼ ਤੇਜ਼ ਪੜ੍ਹਦੇ ਹਾਂ ਤਾਂ ਬਾਣੀ ਸਾਨੂੰ ਸਮਝ ਨਹੀਂ ਆਉਂਦੀ, ਪਰ ਫਿਰ ਵੀ ਇਸ ਦਾ ਫਾਇਦਾ ਹੁੰਦਾ ਹੈ। ਹੌਲੀ ਹੌਲੀ ਜਦੋਂ ਅਸੀਂ ਰੂਟੀਨ 'ਚ ਪੜ੍ਹਦੇ ਹਾਂ ਤਾਂ ਉਸ ਨਾਲ ਸਾਨੂੰ ਪਿਆਰ ਹੋ ਜਾਂਦਾ ਅਤੇ ਸਾਨੂੰ ਸਮਝ ਆਉਣ ਲੱਗ ਪੈਂਦੀ ਹੈ। ਇਸ ਨਾਲ ਅਸੀਂ ਗੁਰੂ ਦੇ ਨਾਲ ਜੁੜਦੇ ਹਾਂ, ਸਾਡਾ ਧਿਆਨ ਕੇਂਦਰਿਤ ਹੁੰਦਾ ਹੈ ਅਤੇ ਸਾਡੀ ਗੁਰੂ ਦੇ ਨਾਲ ਜੁੜਨ ਦੀ ਪਾਵਰ ਵੱਧਦੀ ਹੈ। ਇਸ ਨਾਲ ਜਦੋਂ ਅਸੀਂ ਸਹਿਜ ਪਾਠ ਕਰਦੇ ਹਾਂ ਤਾਂ ਜਦੋਂ ਅਸੀਂ ਹੌਲੀ ਹੌਲੀ ਪਾਠ ਕਰਦੇ, ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ ਅਤੇ ਸਾਡੇ ਇਕਾਗਰਤਾ ਵੀ ਵੱਧਦੀ ਹੈ। ਜੇ ਸਾਡੀਆਂ ਕੋਈ ਚਿੰਤਾਵਾਂ ਹੁੰਦੀਆਂ ਨੇ, ਉਹ ਦੂਰ ਹੁੰਦੀਆਂ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਸਾਹਿਬ ਨੇ ਸਾਰੇ ਕੁਐਸਚਨਸ ਦੇ ਆਨਸਰ ਦਿੱਤੇ ਹੋਏ ਨੇ। ਸਾ ਹਰ ਚੀਜ਼ ਉਸ 'ਚ ਸਮਝਾਈ ਹੋਈ, ਹਰ ਕੁਐਸਚਨ ਦਾ ਉੱਤਰ ਹੈ ਸਾਡੇ ਉਸ ਦੇ ਵਿੱਚ। ਸਹੀ ਉਚਾਰਨ, ਹਾਂਜੀ, ਸਹੀ ਉਚਾਰਨ ਕਰਨਾ ਬਹੁਤ ਜ਼ਰੂਰੀ ਹੈ, ਪਰ ਜੇ ਤੁਹਾਡੇ ਕੋਲੋਂ ਫਿਰ ਵੀ ਕੁਛ ਮਿਸਟੇਕ ਹੁੰਦੀ ਹੈ ਤਾਂ ਵਾਹਿਗੁਰੂ ਆਪ ਮਦਦ ਕਰਦੇ ਨੇ। ਉਹ ਆਪ ਮਦਦ ਕਰਕੇ ਆਪਣੇ ਆਪ ਹੀ ਸੁਧਾਰ ਕਰਵਾ ਦਿੰਦੇ ਨੇ। ਸਹਿਜ ਪਾਠ ਦੇ ਨਾਲ ਸਾਨੂੰ ਸੇਧ ਮਿਲਦੀ ਕਿ ਅਸੀਂ ਕਿਹੜੇ ਡਾਇਰੈਕਸ਼ਨ 'ਚ ਜਾਣਾ, ਕੀ ਕੰਮ ਕਰਨਾ। ਸਾਡਾ ਔਰਾ ਮਜ਼ਬੂਤ ਹੁੰਦਾ। ਸਾਡੀ ਹਰ ਥਾਂ 'ਤੇ ਮਹਾਰਾਜ ਹੈਲਪ ਕਰਦੇ ਨੇ ਜੋ ਅਸੀਂ ਸਹਿਜ ਪਾਠ ਨੂੰ ਕਰਦੇ ਹਾਂ ਜਾਂ ਸੁਣਦੇ ਹਾਂ। ਸੋ ਸਹਿਜ ਪਾਠ ਦੇ ਹੁਣ ਫਾਇਦੇ ਕੀ ਕੀ ਨੇ? ਕਿ ਸਾਡੇ ਮਨ ਨੂੰ ਸ਼ਾਂਤੀ ਆਉਂਦੀ ਆ, ਸਾਨੂੰ ਟੈਨਸ਼ਨਾਂ ਖਤਮ ਸਾਡੀਆਂ ਹੁੰਦੀਆਂ ਨੇ, ਸਾਡਾ ਅਧਿਆਤਮਿਕ ਵਿਕਾਸ ਹੁੰਦਾ ਹੈ, ਗਿਆਨ ਨੂੰ ਵਧਾਉਂਦਾ ਹੈ ਸਾਡੇ ਨੂੰ। ਸਾਡੇ ਗੁਰਬਾਣੀ ਪੜ੍ਹਨ ਦੇ ਨਾਲ ਸਾਡੇ ਵਿਚਾਰ ਪੋਜ਼ੀਟਿਵ ਹੋ ਜਾਂਦੇ ਨੇ, ਸੋਚ ਸਾਡੀ ਸਕਾਰਾਤਮਕ ਹੋ ਜਾਂਦੀ ਹੈ, ਸਾਡੇ ਵਿਚਾਰ ਸਹੀ ਢੰਗ ਨਾਲ ਚੱਲਣ ਲੱਗ ਪੈਂਦੇ ਨੇ। ਜਦੋਂ ਅਸੀਂ ਸਾਰੇ ਮਿਲ ਕੇ ਪਾਠ ਕਰਦੇ ਹਾਂ ਤਾਂ ਇਸ ਨਾਲ ਕੀ ਹੁੰਦਾ, ਪਿਆਰ ਵੀ ਵੱਧਦਾ ਅਤੇ ਗੁਰੂ ਨਾਲ ਵੀ ਸਾਡਾ ਪਿਆਰ ਵੱਧਦਾ, ਕਿਉਂਕਿ ਅਸੀਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਉਹ ਪਾਠ ਕਰ ਰਹੇ ਹੁੰਦੇ ਹਾਂ। ਜੇ ਬਹੁਤ ਜ਼ਿਆਦਾ ਸ਼ਰਧਾ ਨਾਲ ਕਰਦੇ ਆ ਤਾਂ ਇਸ ਨਾਲ ਕੀ ਹੁੰਦਾ, ਤੁਹਾਡੀਆਂ ਮਨੋਕਾਮਨਾ ਵੀ ਪੂਰਨ ਹੁੰਦੀਆਂ ਨੇ।
ਰੋਗਾਂ ਤੋਂ ਮੁਕਤੀ ਵੀ ਹੁੰਦੀ ਹੈ। ਮੈਂ ਦੇਖਿਆ ਕਿ ਅੱਜ ਕੱਲ੍ਹ ਲੋਕਾਂ ਨੂੰ ਬਹੁਤ ਜ਼ਿਆਦਾ ਸਟ੍ਰੈਸ ਹੈ, ਥੋੜ੍ਹੀ ਥੋੜ੍ਹੀ ਗੱਲ 'ਤੇ ਸਟ੍ਰੈਸ ਹੋ ਜਾਂਦਾ, ਟੈਨਸ਼ਨ ਹੋ ਜਾਂਦੀ ਹੈ, ਪਰਿਵਾਰਾਂ 'ਚ ਲੜਾਈ ਝਗੜੇ ਚੱਲਦੇ ਨੇ। ਸੋ ਜਦੋਂ ਅਸੀਂ ਸਹਿਜ ਪਾਠ ਕਰਦੇ ਹਾਂ ਤਾਂ ਉਸ ਨਾਲ ਕੀ ਹੁੰਦਾ, ਸਾਡਾ ਲੜਾਈ ਤੋਂ ਧਿਆਨ ਡਿਸਟਰੈਕਟ ਹੋ ਕੇ ਸਿਰਫ ਗੁਰੂ ਵੱਲ ਧਿਆਨ ਜੁੜਦਾ ਅਤੇ ਅਸੀਂ ਸ਼ਾਂਤੀ ਮਹਿਸੂਸ ਕਰਦੇ ਹਾਂ, ਆਪਸ 'ਚ ਵੀ ਪਿਆਰ ਵੱਧਦਾ ਹੈਗਾ, ਮਨ ਨੂੰ ਸ਼ਾਂਤੀ ਆਉਂਦੀ ਹੈ ਅਤੇ ਐਵੇਂ ਲੱਗਦਾ ਕਿ ਸਾਡੇ ਪਿੱਛੇ ਕੋਈ ਖੜ੍ਹਾ ਹੈਗਾ ਜਿਹੜਾ ਸਾਨੂੰ ਹਰ ਜਗ੍ਹਾ ਸਪੋਰਟ ਕਰ ਰਿਹਾ। ਇਹ ਰੀਅਲ ਸਟੋਰੀਆਂ ਹੈਗੀਆਂ ਕਈ। ਇੱਕ ਲੇਡੀ ਦੇ ਹਸਬੈਂਡ ਦੀ ਡੈਥ ਹੋ ਗਈ ਤਾਂ ਬਹੁਤ ਪਰੇਸ਼ਾਨ ਸੀ ਉਹ, ਕਿਉਂਕਿ ਕੋਈ ਸਹਾਰਾ ਨਹੀਂ ਲੱਭਿਆ ਉਸਨੂੰ। ਫਿਰ ਜਦੋਂ ਉਸਨੇ ਸਹਿਜ ਪਾਠ ਸੁਣਨਾ ਸ਼ੁਰੂ ਕੀਤਾ ਅਤੇ ਨਾਲ ਨਾਲ ਕਰਨਾ ਸ਼ੁਰੂ ਕੀਤਾ ਤਾਂ ਉਸ ਨਾਲ ਉਸਦੇ ਮਨ ਨੂੰ ਸ਼ਾਂਤੀ ਮਿਲੀ, ਗੁਰੂ ਸਾਹਿਬ ਨੇ ਆਪਣੇ ਆਪ ਹੀ ਰਸਤਾ ਦਿਖਾ ਤਾ। ਅੱਜ ਕੱਲ੍ਹ ਦਾ ਮਾਹੌਲ ਇਸ ਤਰ੍ਹਾਂ ਦਾ ਹੈ ਕਿ ਬੱਚੇ ਵੀ ਡਿਸਟਰੈਕਟ ਹੁੰਦੇ ਨੇ। ਚਲੋ ਅਸੀਂ ਬੱਚਿਆਂ ਨੂੰ ਕੋਸ਼ਿਸ਼ ਕਰਦੇ ਕਿ ਸਹੀ ਰਸਤੇ 'ਤੇ ਚੱਲਣ, ਜੇ ਅਸੀਂ ਖੁਦ ਕਰਦੇ ਹਾਂ ਤਾਂ ਬੱਚੇ ਆਟੋਮੈਟਿਕਲੀ ਸਹੀ ਰਸਤੇ 'ਤੇ ਚੱਲਣਗੇ, ਪਰ ਕਦੀ ਨਾ ਕਦੀ ਤਾਂ ਬੱਚੇ ਦੇ ਦਿਮਾਗ 'ਚ ਜਦੋਂ ਪੇਰੈਂਟਸ ਕਰਦੇ ਨੇ ਜਾਂ ਅਸੀਂ ਗੁਰਬਾਣੀ ਜਪਦੇ ਹਾਂ ਤਾਂ ਉਸ ਨਾਲ ਕੀ ਹੁੰਦਾ, ਬੱਚਿਆਂ 'ਤੇ ਵੀ ਇਫੈਕਟ ਹੁੰਦਾ, ਕਿਉਂਕਿ ਉਹ ਇੱਕ ਪੋਜ਼ੀਟਿਵ ਐਟਮੋਸਫੇਅਰ ਬਣ ਜਾਂਦਾ ਹੈ, ਔਰਾ ਹੀ ਸਾਰੇ ਘਰ ਦਾ ਪੋਜ਼ੀਟਿਵ ਹੋ ਜਾਂਦਾ। ਜਿੱਥੇ ਵੀ ਤੁਸੀਂ ਬੈਠ ਕੇ ਸਹਿਜ ਪਾਠ ਕਰਦੇ ਹੋ ਜਾਂ ਤੁਸੀਂ ਵੀਡੀਓ ਵੀ ਸੁਣਦੇ ਹੋ ਤਾਂ ਇਸ ਦਾ ਬਹੁਤ ਬੈਨੀਫਿਟ ਹੈ। ਇਹ ਇਹ ਨਾ ਸੋਚੋ, ਮੈਂ ਇਹ ਨੈਗੇਟਿਵਿਟੀ ਖਤਮ ਕਰ ਦਿਓ ਕਿ ਹਾਂ ਜੇ ਅਸੀਂ ਸਹਿਜ ਪਾਠ ਦੀ ਵੀਡੀਓ ਆ ਗਈ ਤਾਂ ਅਸੀਂ ਸੁਣਨਾ ਨਹੀਂ, ਉਸ ਉਸ 'ਚ ਨੁਕਸ ਕੱਢਣੇ ਆ, ਜਾਂ ਅਸੀਂ ਉਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਨਾ, ਜਾਂ ਅਸੀਂ ਇਸ ਨੂੰ ਲਾਈਕ ਨਹੀਂ ਕਰਨਾ ਸਹਿਜ ਪਾਠ ਨੂੰ। ਨਾ ਜੀ ਨਾ, ਇਹ ਤਾਂ ਗੁਰੂ ਸਾਹਿਬ ਜੇ ਤੁਹਾਡੇ ਕੋਲ ਵੀਡੀਓ ਭੇਜ ਰਹੇ ਨੇ ਤਾਂ ਇਹ ਗੁਰੂ ਸਾਹਿਬ ਦਾ ਹੁਕਮ ਹੈ, ਗੁਰੂ ਸਾਹਿਬ ਵੱਲੋਂ ਹੀ ਤਾਂ ਤੁਹਾਡੇ ਕੋਲ ਉਹ ਵੀਡੀਓ ਆ ਰਹੀ ਹੈ, ਤਾਂ ਉਸ ਨੂੰ ਤੁਸੀਂ ਸੁਣੋ, ਥੋੜ੍ਹਾ ਥੋੜ੍ਹਾ ਕਰਕੇ ਸਮਝੋ। ਜੇ ਤੁਹਾਨੂੰ ਲੱਗਦਾ ਕਿ ਵਧੀਆ ਤਾਂ ਲਾਈਕ ਵੀ ਕਰ ਦਿਓ ਅਤੇ ਆਪਣੇ ਬੱਚਿਆਂ ਨਾਲ ਵੀ ਸ਼ੇਅਰ ਕਰੋ। ਘੱਟੋ ਘੱਟ ਜੇ ਤੁਸੀਂ ਦਸ ਲਾਈਨਾਂ ਆ, ਦਸ ਲਾਈਨਾਂ 'ਚੋਂ ਇੱਕ ਵੀ ਸਾਡੇ ਲਾਈਨ ਸਮਝ ਆ ਗਈ ਤਾਂ ਅਸੀਂ ਤਾਂ ਤਰ ਜਾਂਗੇ। ਹਮੇਸ਼ਾ ਤਾਂ ਨਹੀਂ ਸਾਨੂੰ ਸਾਰਾ ਕੁਝ ਸਮਝ ਆਉਂਦਾ, ਬਟ ਹੌਲੀ ਹੌਲੀ ਆਪਣੇ ਆਪ ਹੀ ਚਾਨਣ ਹੁੰਦਾ ਜਾਂਦਾ। ਸੋ ਸਹਿਜ ਪਾਠ ਸਾਡੀ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਹੈ। ਗੁਰਬਾਣੀ ਨਾਲ ਜੁੜਨਾ, ਭਗਤੀ ਨਾਲ ਜੁੜਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਸ ਨਾਲ ਕਈ ਪ੍ਰੋਬਲਮ ਸੋਲਵ ਹੋਈਆਂ, ਡਾਕਟਰਾਂ ਦੀ ਤਾਂ ਲੋੜ ਹੀ ਨਹੀਂ ਪੈਂਦੀ। ਜਿਹੜੇ ਲੋਕ Anxiety ਸਟ੍ਰੈਸ ਦੇ ਵਿੱਚ ਹੁੰਦੇ ਨੇ, ਉਹ ਪਾਠ ਸ਼ੁਰੂ ਕਰ ਦੇਣ, ਆਪਣੇ ਆਪ ਹੀ Anxiety ਸਟ੍ਰੈਸ ਵਗੈਰਾ ਖਤਮ ਹੋ ਜਾਂਦਾ, ਕਿਉਂਕਿ ਗੁਰੂ ਸਾਹਿਬ ਆਪ ਖੜ੍ਹੇ ਹੋ ਜਾਂਦੇ ਨੇ ਉੱਥੇ ਆ ਕੇ।
ਸੋ ਹੱਥ ਜੋੜ ਕੇ ਬੇਨਤੀ ਆ ਕਿ ਸਹਿਜ ਪਾਠ ਨੂੰ ਸੁਣੋ, ਕਰੋ ਤੇ ਮੇਰੇ ਵੱਲੋਂ ਕੀਤਾ ਗਿਆ ਥੋੜ੍ਹਾ ਜਿਹਾ ਐਫਰਟ ਜੇ ਕਿਸੇ ਦੀ ਜ਼ਿੰਦਗੀ ਬਦਲ ਸਕਦਾ ਤਾਂ ਮੈਂ ਆਪਣੇ ਆਪ ਨੂੰ ਬਹੁਤ ਵਡਭਾਗੀ ਸਮਝੂੰਗੀ। ਮੈਂ ਵਾਹਿਗੁਰੂ ਦੀ ਕਿਰਪਾ ਸਮਝੂੰਗੀ ਕਿ ਮੈਨੂੰ ਬਾਬਾ ਜੀ ਨੇ ਥੋੜ੍ਹੀ ਜਿਹੀ ਮੇਰੇ ਕੋਲੋਂ ਹੈਲਪ ਕਰਵਾਈ ਹੈ। ਹੋ ਸਕਦਾ ਮੈਂ ਬਹੁਤ ਗਲਤੀਆਂ ਕਰਦੀ ਹੋਵਾਂ, ਹੋ ਸਕਦਾ ਪਾਠ ਨਾ ਸਹੀ ਹੁੰਦਾ ਹੋਵੇ, ਹੋ ਸਕਦਾ ਕਿ ਕਈ ਗਲਤੀਆਂ ਹੁੰਦੀਆਂ ਨੇ। ਸੋ ਜਿੰਨਾ ਵੀ ਐਫਰਟ ਆਪਾਂ ਕਰ ਮੈਂ ਕਰ ਰਹੀ ਹਾਂ, ਤੁਸੀਂ ਉਸਨੂੰ ਹਲਕਾ ਜਿਹਾ ਵੀ, ਥੋੜ੍ਹਾ ਜਿਹਾ ਵੀ ਉਸ 'ਚ ਸਪੋਰਟ ਕਰੋ, ਆਪਣੇ ਆਪ ਨੂੰ ਸਪੋਰਟ ਕਰੋ, ਗੁਰਬਾਣੀ ਨਾਲ ਜੁੜੋ। ਜਿਹੜੇ ਵੀ ਧਰਮ ਨੂੰ ਮੰਨਦੇ, ਇਹ ਨਹੀਂ ਕਿ ਜ਼ਰੂਰੀ ਆਪਾਂ ਇਹ ਸਿੱਖਾਂ ਦੇ ਵਾਸਤੇ ਹੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਤਾਂ ਸਾਰੇ ਧਰਮਾਂ ਨੂੰ ਇੱਕ ਮੰਨਿਆ ਹੈਗਾ। ਉਹਨਾਂ ਨੇ ਧਰਮਾਂ ਦੇ ਵਿੱਚ ਵਿਤਕਰਾ ਹੀ ਨਹੀਂ ਕੀਤਾ, ਉਹਨਾਂ ਨੇ ਇਨਸਾਨ ਕਿਹਾ ਕਿ ਇਨਸਾਨ ਸਭ ਤੋਂ ਇੰਪੋਰਟੈਂਟ ਹੈ। ਸੋ ਗੁਰੂ ਗ੍ਰੰਥ ਸਾਹਿਬ 'ਚ ਸਾਰੀ ਸਾਰੀ ਨੌਲੇਜ ਹੈ, ਸਾਨੂੰ ਰਸਤੇ ਦਿਖਾਉਣ ਵਾਲੇ ਮਹਾਰਾਜ ਨੇ। ਸੋ ਇਹ ਹਰ ਕੋਈ ਸੁਣ ਸਕਦਾ ਹੈ, ਜ਼ਰੂਰੀ ਨਹੀਂ ਕਿ ਸਿੱਖ ਹੀ ਸੁਣ ਸਕਦੇ ਨੇ, ਦੂਜੇ ਧਰਮਾਂ ਦੇ ਲੋਕ ਵੀ ਇਸ ਨੂੰ ਸੁਣ ਸਕਦੇ ਨੇ ਤੇ ਗਾਈਡੈਂਸ ਲੈ ਸਕਦੇ ਨੇ। ਸੋ ਵਾਹਿਗੁਰੂ ਮਿਹਰ ਕਰਨ, ਇੰਨੀਆਂ ਕੁ ਬੇਨਤੀਆਂ ਕਬੂਲ ਕਰਨੀਆਂ ਤੇ ਸਹਿਜ ਪਾਠ ਸੁਣਿਆ ਕਰੋ, ਪੜ੍ਹਿਆ ਕਰੋ ਤੇ ਆਪਣੇ ਆਪ ਨੂੰ ਪੋਜ਼ੀਟਿਵ ਰੱਖੋ, ਨੈਗੇਟਿਵਿਟੀ ਤੋਂ ਦੂਰ ਰਹੋ ਤਾਂ ਕਿ ਅਸੀਂ ਸਾਰੇ ਮਿਲ ਕੇ ਤਰੱਕੀ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।